ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਇਸ ਬੇਨਤੀ ਨੂੰ ਕਿਸੇ ਵੀ ਮਜ਼ਾਕ ਵਿੱਚ ਨਾ ਸਮਝਿਆ ਜਾਵੇ। ਪੁਲਿਸ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਇਹ ਸਖਤ ਹਦਾਇਤਾਂ ਹਨ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲਾਈਟ ਚੱਲਣੀ ਨਹੀਂ ਚਾਹੀਦੀ। ਤੇ ਇੱਕ ਦੋ ਬੇਨਤੀਆਂ ਹੋਰ ਹਨ ਕਿ ਜਿਹੜੇ ਪਰਿਵਾਰ ਜਨਰੇਟਰ ਆਦਿਕ ਦੀ ਵਰਤੋਂ ਕਰਦੇ ਹਨ, ਕਿਰਪਾ ਕਰਕੇ ਰੋਟੀ ਪਾਣੀ ਛਕ ਕੇ ਆਪਣਾ ਜਨਰੇਟਰ ਬੰਦ ਕਰਕੇ ਇਨਵਰਟਰ ਤੇ ਪੱਖੇ ਚਲਾ ਸਕਦੇ ਹਨ। ਇਹ ਨਾ ਹੋਵੇ ਕਿ ਆਪਣੀ ਗਲਤੀ ਨਾਲ ਹੋਰਾਂ ਦਾ ਵੀ ਕੋਈ ਨੁਕਸਾਨ ਹੋ ਜਾਵੇ। ਤੇ ਜੇ ਕਿਸੇ ਦੀ ਲਾਈਟ ਚੱਲਦੀ ਫੜੀ ਗਈ, ਉਸ ਉੱਪਰ ਪੁਲਿਸ ਕਾਰਵਾਈ ਹੋਵੇਗੀ। ਪੰਚਾਇਤ ਕੋਲ ਬਕਾਇਦਾ ਪੁਲਿਸ ਪ੍ਰਸ਼ਾਸਨ ਦੀਆਂ ਇਹ ਸਖਤ ਹਦਾਇਤਾਂ ਆਈਆਂ ਹਨ। ਸੋ ਸਾਰੀ ਸੰਗਤ ਨੇ ਘਬਰਾਉਣਾ ਨਹੀਂ, ਡਰਨ ਦੀ ਲੋੜ ਨਹੀਂ ਹੈ, ਪਰ ਹਦਾਇਤਾਂ ਦੀ ਪਾਲਣਾ ਚੰਗੀ ਤਰ੍ਹਾਂ ਕਰਨੀ ਜ਼ਰੂਰੀ ਹੈ। ਸੋ ਆਪ ਸੰਗਤਾਂ ਨੇ ਇਸ ਗੱਲ ਦਾ ਪੂਰਾ ਧਿਆਨ ਰੱਖਣਾ, ਲਾਈਟਾਂ ਬੰਦ ਕਰਨੀਆਂ, ਪਰਦੇ ਜਿਹੜੇ ਆਪਣੇ ਘਰਾਂ ਵਿੱਚ ਸ਼ੀਸ਼ਿਆਂ ਤੇ ਲੱਗੇ ਨੇ ਉਹ ਚੰਗੀ ਤਰ੍ਹਾਂ ਲਗਾਉਣੇ, ਕੋਈ ਵੀ ਰੌਸ਼ਨੀ ਬਾਹਰ ਨਜ਼ਰ ਨਾ ਆਵੇ। ਆਪਣੇ ਸਾਰੇ ਜ਼ਰੂਰੀ ਸਮਾਨ ਜਿਵੇਂ ਮੋਬਾਇਲ ਫੋਨ, ਬੈਟਰੀਆਂ ਆਦਿਕ ਚਾਰਜ ਕਰਕੇ ਰੱਖੋ। ਆਪਣੇ ਨਾਲ ਨਾਲ ਫਰਜ਼ ਸਮਝਦੇ ਹੋਏ ਆਪਣੇ ਆਂਢ ਗੁਆਂਢ ਨੂੰ ਵੀ ਸੁਚੇਤ ਕਰੋ। ਸੋ ਧਿਆਨ ਹਿੱਤ ਹੀ ਆਪਾਂ ਹਦਾਇਤਾਂ ਦਾ ਪਾਲਣ ਕਰਨਾ ਹੈ ਤਾਂ ਕਿ ਇਹ ਆਇਆ ਹੋਇਆ ਸਮਾਂ ਛੇਤੀ ਟਲ ਜਾਵੇ। ਸੋ ਸੰਗਤਾਂ ਨੇ ਜ਼ਰੂਰ ਧਿਆਨ ਦੇਣਾ, ਕਿਸੇ ਪ੍ਰਕਾਰ ਦੀ ਕੋਈ ਵੀ ਲਾਈਟ ਰਾਤ ਨੂੰ ਜਗਾਉਣੀ ਮਨਾਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।